ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਖਵੀਰ ਸਿੰਘ ਦੌਦਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਆਗੂ। ਸਾਰੇ ਭਰਾਵਾਂ ਨੂੰ ਬਸ ਅਪੀਲ ਕੀਤੀ ਜਾਂਦੀ ਆ ਵੀ ਕੱਲ੍ਹ ਨੂੰ ਮੋਗੇ ਜ਼ਿਲ੍ਹੇ ਦੀ ਬਾਦਵੀਂ ਮੀਟਿੰਗ ਆ ਆਪਣੀ ਬੱਧਨੀ ਕਲਾਂ, ਜਿਹੜੀ ਨਹਿਰ ਵਾਲੀ ਗਊਸ਼ਾਲਾ ਵਾ, ਬਿਲਕੁਲ ਉਹਦੇ ਨਾਲ ਜਿਹੜੀ ਠਾਠ ਆ ਖੂਹੀ ਸਾਹਿਬ, ਉਹਦੇ ਵਿੱਚ, ਜਿਹਦਾ ਸਮਾਂ ਠੀਕ ਗਿਆਰਾਂ ਵਜੇ ਆ, ਤੇ ਸਾਰੇ ਭਰਾਵਾਂ ਨੇ ਉਸ ਮੀਟਿੰਗ ਦੇ ਵਿੱਚ ਹਾਜ਼ਰ ਹੋਣਾ ਵਾ। ਕਿਉਂਕਿ ਭਰਾਵੋ, ਇਹ ਨਾ ਸੋਚਿਓ ਵੀ ਲੈਂਡ ਪੂਲਿੰਗ ਪਾਲਿਸੀ ਦੇ ਕਾਨੂੰਨ ਤਾਂ ਰੱਦ ਹੋ ਗਏ ਆ, ਪਰ ਹਜੇ ਭਰਾਵੋ ਬਹੁਤ ਸਾਰੀਆਂ ਤਲਵਾਰਾਂ ਜਿਹੜੀਆਂ ਆਪਣੇ ਸਿਰਾਂ ਦੇ ਉੱਤੇ ਲਟਕ ਰਹੀਆਂ ਨੇ, ਚਾਹੇ ਮੀਟਰ ਚਿੱਪ ਵਾਲੇ ਲਾਉਣ ਦੀ ਹੋਵੇ, ਸਰਕਾਰ ਧੜਾ ਧੜ ਪਿੰਡਾਂ ਵਿੱਚ ਲਾਈ ਜਾ ਰਹੀ ਆ, ਇਸ ਅਦਾਰੇ ਨੂੰ ਪ੍ਰਾਈਵੇਟ ਹੱਥਾਂ ਵਿੱਚ ਸੌਂਪਣ ਜਾ ਰਹੀ ਆ, ਜਾਂ ਆਪਣੀਆਂ ਜਿਹੜੀਆਂ ਟਰਾਲੀ ਚੋਰੀਆਂ ਹੋਈਆਂ ਨੇ ਬਾਰਡਰਾਂ ਦੇ ਉੱਤੋਂ ਉਹਦੀ ਭਰਵਾਈ ਦੇ ਲਈ, ਜਾਂ ਐਮਐਸਪੀ ਦਾ ਜਿਹੜਾ ਗਰੰਟੀ ਕਾਨੂੰਨ ਆ, ਜਿਹੜੀਆਂ ਆਪਣੀਆਂ ਦਿੱਲੀ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਜਿਹੜੀ ਕੇਐਮਐਮ ਵੱਲੋਂ ਵੀਹ ਤਰੀਕ ਨੂੰ ਮਹਾਂ ਪੰਚਾਇਤ ਕੀਤੀ ਜਾ ਰਹੀ ਆ ਪਿੰਡ ਕੁੱਕੜਾਂ, ਜ਼ਿਲ੍ਹਾ ਜਲੰਧਰ ਦੇ ਵਿੱਚ। ਉਹਦੇ ਸੰਬੰਧ ਵਿੱਚ, ਜਾਣ ਦੇ ਸੰਬੰਧ ਵਿੱਚ ਆਪਾਂ ਸਾਰੀਆਂ ਵਿਚਾਰਾਂ ਕਰਨੀਆਂ ਨੇ, ਜਾਣ ਦੀ ਵਿਉਂਤਬੰਦੀ ਮੀਟਿੰਗ ਦੇ ਵਿੱਚ ਕੀਤੀ ਜਾਊਗੀ। ਸੋ ਸਾਰੇ ਭਰਾਵਾਂ ਨੇ, ਚਾਹੇ ਜ਼ਿਲ੍ਹਾ ਟੀਮ ਆ, ਚਾਹੇ ਸਾਡੇ ਪਿੰਡ ਦੇ ਇਕਾਈ ਪ੍ਰਧਾਨ ਨੇ ਜਾਂ ਹੋਰ ਵੀ ਸਰਗਰਮ ਆਗੂ ਨੇ, ਜਿੰਨੇ ਵੀ ਮੇਰੇ ਵੀਰ ਨੇ, ਸਾਰਿਆਂ ਨੇ ਪ੍ਰੋਪਰ ਕੱਲ੍ਹ ਨੂੰ ਇਸ ਮੀਟਿੰਗ ਦੇ ਵਿੱਚ ਹਾਜ਼ਰੀ ਲਵਾਉਣੀ ਆ, ਤਾਂ ਕਿ ਜਿਹੜੀ ਆਪਣੀ ਵੀਹ ਤਰੀਕ ਵਾਲੀ ਆਉਣ ਵਾਲੀ ਮਹਾਂ ਪੰਚਾਇਤ ਆ ਉਹਦੇ ਵਿੱਚ ਹਾਜ਼ਰੀ ਲਵਾਉਣ ਸੰਬੰਧੀ ਆਪਣੀ ਜਾਣ ਦੀ ਵਿਉਂਤਬੰਦੀ ਕੀਤੀ ਜਾ ਸਕੇ, ਜਾਂ ਕਿਸੇ ਵੀ ਪਿੰਡ ਦਾ ਕੋਈ ਹੋਰ ਵੀ ਏਜੰਡਾ ਹੋਇਆ ਕਿਸੇ ਵੀ ਤਰ੍ਹਾਂ ਦਾ, ਉਹ ਵੀ ਆਪਾਂ ਉੱਥੇ ਵਿਚਾਰਾਂਗੇ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਦੁਬਾਰਾ ਤੋਂ ਤੁਹਾਨੂੰ ਫਿਰ ਅਪੀਲ ਕਰਦਾ ਵੀ ਕੱਲ੍ਹ ਨੂੰ ਠੀਕ ਗਿਆਰਾਂ ਵਜੇ ਖੂਹੀ ਸਾਹਿਬ ਜਿਹੜੀ ਠਾਠ ਆ ਨਹਿਰ ਦੇ ਉੱਪਰ ਬਣੀ, ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਆ, ਤਾਂ ਕਿ ਜਿਹੜੇ ਆਉਣ ਵਾਲੇ ਜਥੇਬੰਦੀ ਦੇ ਹੋਰ ਵੀ ਪ੍ਰੋਗਰਾਮ ਨੇ ਉਹਨਾਂ ਬਾਰੇ ਵੀ ਤੁਹਾਡੇ ਨਾਲ ਵਿਚਾਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਸਕਣ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।